ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਸਰਦੀ ਦੀਆਂ ਸਪੈਸ਼ਲ ਪਿੰਨੀਆਂ, ਜਿਹੜੀਆਂ ਕਿ ਹਰ ਘਰ ਦੇ ਵਿੱਚ ਬਣਾਈਆਂ ਜਾਂਦੀਆਂ ਨੇ, ਕਿਉਂਕਿ ਇਹਨਾਂ ਪਿੰਨੀਆਂ ਨੂੰ ਹਰ ਕੋਈ ਪਸੰਦ ਕਰਦਾ ਹੈ। ਤੇ ਅੱਜ ਆਪਾਂ ਬਹੁਤ ਭੈਣ ਭਾਈਆਂ ਦੀ ਡਿਮਾਂਡ ਤੇ ਸਪੈਸ਼ਲ ਬਣਾਈਆਂ ਨੇ ਖੋਏ ਦੀਆਂ ਪਿੰਨੀਆਂ, ਜਿਹੜੀਆਂ ਕਿ ਇੰਨੇ ਆਸਾਨ ਤਰੀਕੇ ਨਾਲ ਬਣਾਵਾਂਗੇ ਕਿ ਜਿਹੜੇ ਅਣਜਾਣ ਨੇ, ਜਿਨ੍ਹਾਂ ਨੇ ਕਦੀ ਨਹੀਂ ਬਣਾਈਆਂ, ਉਹ ਵੀ ਆਰਾਮ ਨਾਲ ਬਣਾ ਲੈਣਗੇ। ਇਹ ਪਿੰਨੀਆਂ ਖਾ ਕੇ ਤੁਹਾਡੇ ਸਿਰ ਦਾ ਦਰਦ, ਕਮਰ ਦਰਦ ਤਾਂ ਦੂਰ ਹੋਊਗਾ ਹੀ ਹੋਊਗਾ, ਨਾਲ ਹੀ ਸਰੀਰ ਨੂੰ ਇੰਨੀ ਐਨਰਜੀ ਮਿਲੂਗੀ ਕਿ ਤੁਸੀਂ ਭੱਜ ਭੱਜ ਕੇ ਆਪਣੇ ਸਾਰੇ ਕੰਮ ਕਰੋਗੇ। ਬੱਚੇ ਹੋਣ ਚਾਹੇ ਵੱਡੇ, ਹਰ ਕੋਈ ਇਸ ਪਿੰਨੀ ਨੂੰ ਖਾ ਸਕਦਾ ਹੈ। ਤੇ ਸਾਰਾ ਸਮਾਨ ਹੀ ਆਪਾਂ ਨਾਪ ਤੋਲ ਕੇ ਲਿਆ, ਤੁਹਾਨੂੰ ਉਸੇ ਤਰੀਕੇ ਨਾਲ ਦੱਸਾਂਗੇ ਤਾਂ ਕਿ ਤੁਹਾਡੇ ਬਣਾਉਣ ਵਿੱਚ ਥੋੜ੍ਹੀ ਜਿਹੀ ਵੀ ਦਿੱਕਤ ਨਾ ਆਵੇ। ਤਾਂ ਸਭ ਤੋਂ ਪਹਿਲਾਂ ਲਿਆ ਜੀ ਆਪਾਂ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਆਪਾਂ 100 ਗ੍ਰਾਮ ਲਏ ਆ ਫੁੱਲ ਮਖਾਣੇ ਤੇ ਉਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ। 3 ਤੋਂ 4 ਮਿੰਟ ਆਪਾਂ ਉਹਨਾਂ ਨੂੰ ਰੋਸਟ ਕਰ ਲਿਆ। ਫਿਰ ਵਿੱਚ ਪਾਏ ਆ ਬਦਾਮ, 200 ਗ੍ਰਾਮ ਆਪਾਂ ਇਹਦੇ ਵਿੱਚ ਬਦਾਮ ਪਾਏ ਆ, ਤੁਸੀਂ ਆਪਣੀ ਮਰਜ਼ੀ ਨਾਲ ਵੱਧ ਵੀ ਪਾ ਸਕਦੇ ਹੋ। ਜਦੋਂ ਹੀ ਇਹ ਚੀਜ਼ਾਂ ਰੋਸਟ ਹੋ ਗਈਆਂ, ਉਸ ਤੋਂ ਬਾਅਦ ਇਹਨੂੰ ਤੁਸੀਂ ਬਾਹਰ ਕੱਢ ਲਿਓ। ਵੀਡੀਓ ਦੇ ਵਿੱਚ ਵਿੱਚ ਮੈਂ ਸਾਰਾ ਦੱਸੂੰਗੀ ਕਿ ਸਾਰਾ ਘਿਓ ਕਿੰਨਾ ਲੱਗੂਗਾ, ਕਿੰਨੀ ਚੀਜ਼ ਦੀ ਤੁਸੀਂ ਵਰਤੋਂ ਕਰੋਗੇ। ਬਸ ਵੀਡੀਓ ਨਾਲ ਜੁੜੇ ਰਹੋ ਤੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਓ ਤਾਂ ਕਿ ਪਿੰਨੀਆਂ ਤੁਹਾਡੀਆਂ ਬਿਲਕੁਲ ਪਰਫੈਕਟ ਬਣਨ। ਘਿਓ ਥੋੜ੍ਹਾ ਰਹਿ ਗਿਆ ਤਾਂ ਵਿੱਚ ਹੋਰ ਪਾਉਂਦੇ ਜਾਇਓ। ਆਪਾਂ ਇੱਥੇ ਇੱਕ ਕੜਛੀ ਭਰ ਕੇ ਪਹਿਲਾਂ ਘਿਓ ਦੀ ਲਈ ਸੀ, ਥੋੜ੍ਹਾ ਜਿਹਾ ਹੋਰ ਪਾ ਲਿਆ। ਵਿੱਚ 200 ਗ੍ਰਾਮ ਹੀ ਪਾਇਆ ਕਾਜੂ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਪੰਪਕਿਨ ਸੀਡਸ। ਇਹ ਆਪਣੇ ਕੋਲ 60 ਤੋਂ 70 ਗ੍ਰਾਮ ਹੈ। ਤੁਸੀਂ ਆਪਣੇ ਹਿਸਾਬ ਨਾਲ ਡਰਾਈ ਫਰੂਟ ਵੱਧ ਘੱਟ ਲੈ ਸਕਦੇ ਹੋ। ਇਹ ਚੀਜ਼ਾਂ ਜਿੰਨੀਆਂ ਜ਼ਿਆਦਾ ਪਾਓਗੇ, ਸਰੀਰ ਨੂੰ ਓਨੀ ਐਨਰਜੀ ਦੇਣਗੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਏ ਜੀ ਮਗਜ ਤੇ ਤਰਬੂਜ ਦੇ ਬੀਜ, ਖਰਬੂਜੇ ਦੇ ਬੀਜ। ਇਹ ਤੁਸੀਂ ਸਾਰੇ ਆਪਣੇ ਮੁਤਾਬਕ ਲੈ ਸਕਦੇ ਹੋ। ਜਿੰਨੀਆਂ ਇਹ ਚੀਜ਼ਾਂ ਪਾਵਾਂਗੇ, ਓਨਾ ਟੇਸਟ ਵੀ ਵਧੂਗਾ ਤੇ ਸਾਨੂੰ ਫਾਇਦੇ ਹੀ ਫਾਇਦੇ ਹੋਣਗੇ। ਜਿਹੜੀਆਂ ਚੀਜ਼ਾਂ ਸਖਤ ਨੇ, ਉਹਨਾਂ ਨੂੰ ਪਹਿਲਾਂ ਪਾ ਕੇ ਰੋਸਟ ਕਰ ਲਿਓ ਤੇ ਜਿਹੜੀਆਂ ਚੀਜ਼ਾਂ ਨੂੰ ਰੋਸਟ ਹੋਣ ਤੇ ਘੱਟ ਟਾਈਮ ਲੱਗਦਾ, ਉਹਨਾਂ ਨੂੰ ਬਾਅਦ ਵਿੱਚ ਪਾ ਲਿਓ। ਇਹ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ। ਤੇ ਉਸ ਤੋਂ ਬਾਅਦ ਟਿਸ਼ੂ ਪੇਪਰ ਦੇ ਨਾਲ ਆਪਾਂ ਕੜਾਈ ਨੂੰ ਸਾਫ਼ ਕਰ ਲਾਂਗੇ, ਕਿਉਂਕਿ ਜਿਹੜੀਆਂ ਬਚੀਆਂ ਚੀਜ਼ਾਂ ਜਦੋਂ ਦੂਜਾ ਸਮਾਨ ਪਾਇਆ ਤਾਂ ਇਹ ਮੱਚ ਜਾਂਦੀਆਂ। ਕੋਈ ਵੀ ਚੀਜ਼ ਤੁਹਾਡੀ ਮੱਚਣੀ ਨਹੀਂ ਚਾਹੀਦੀ, ਬਸ ਰੋਸਟ ਹੋਣੀ ਚਾਹੀਦੀ ਹੈ ਤਾਂ ਕਿ ਸਵਾਦ ਵਧੀਆ ਆਵੇ। ਥੋੜ੍ਹੇ ਜਿਹੇ ਘਿਓ ਦੇ ਵਿੱਚ ਆਪਾਂ ਫਿਰ ਨਾਰੀਅਲ ਨੂੰ ਰੋਸਟ ਕਰ ਲਿਆ। ਇੱਕ ਗੁੱਟ ਆਪਾਂ ਨਾਰੀਅਲ ਦਾ ਲਿਆ, ਇਹਨੂੰ ਹਲਕਾ ਜਿਹਾ ਪਕਾ ਕੇ ਬਾਹਰ ਕੱਢ ਲਾਂਗੇ। ਇਹ ਸਾਰਾ ਸਮਾਨ ਆਪਾਂ ਤਿਆਰ ਕਰਕੇ ਠੰਡਾ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿੰਨੀਆਂ ਦੇ ਲਈ ਘਿਓ, ਤੇ ਉਹ ਘਿਓ ਆਪਾਂ ਕਿੰਨਾ ਵਰਤਾਂਗੇ ਮੈਂ ਤੁਹਾਨੂੰ ਦੱਸੂੰਗੀ। ਇੱਥੇ ਸਾਰਾ ਘਿਓ ਆਪਾਂ ਜਿੰਨਾ ਲਿਆ ਉਹ ਹੈਗਾ 1.5 ਕਿਲੋ। 1.5 ਕਿਲੋ ਘਿਓ ਦੇ ਵਿੱਚੋਂ ਹੀ ਆਪਾਂ ਸਾਰਾ ਸਮਾਨ ਰੋਸਟ ਕੀਤਾ, ਅਲੱਗ ਤੋਂ ਉਹ ਨਹੀਂ ਗਿਣਾਂਗੇ। ਮਤਲਬ ਤੁਸੀਂ ਟੋਟਲ ਜਦੋਂ ਵੀ ਪਿੰਨੀਆਂ ਤਿਆਰ ਕਰਨੀ ਹੈ, 1.5 ਕਿਲੋ ਘਿਓ ਦੇ ਵਿੱਚ ਹੀ ਆਪਾਂ ਇਸੇ ਤਰੀਕੇ ਨਾਲ ਸਮਾਨ ਬਣਾਉਣਾ ਹੈ। ਬਾਕੀ ਜਿਨ੍ਹਾਂ ਨੇ ਵੱਧ ਘੱਟ ਬਣਾਉਣਾ ਹੋਵੇ, ਤੁਸੀਂ ਆਪਣੇ ਹਿਸਾਬ ਲਾ ਕੇ ਦੇਖ ਲਿਓ, ਜਾਂ ਜਿਹਨੂੰ ਨਾ ਪਤਾ ਲੱਗੇ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ।
ਤੇ 1.5 ਕਿਲੋ ਘਿਓ ਦੇ ਵਿੱਚ ਆਪਾਂ ਲਵਾਂਗੇ 1 ਕਿਲੋ ਤੇ 300 ਗ੍ਰਾਮ ਆਟਾ। 2-3 ਕੜਛੀਆਂ ਆਪਣੀਆਂ ਪਹਿਲਾਂ ਘਿਓ ਦੀਆਂ ਲੱਗੀਆਂ ਸੀ ਰੋਸਟ ਹੋਣ ਤੇ, ਤੇ ਉਸ ਤੋਂ ਬਾਅਦ ਬਚਿਆ ਘਿਓ ਆਪਾਂ ਕੜਾਈ ਵਿੱਚ ਰੱਖ ਕੇ ਤੇ ਦੂਸਰਾ ਘਿਓ ਵੀ ਵਿੱਚ ਹੀ ਪਾਤਾ। 1 ਕਿਲੋ ਤੇ 300 ਗ੍ਰਾਮ ਆਟੇ ਨੂੰ ਆਪਾਂ ਹੌਲੀ ਹੌਲੀ ਇਹਦੇ ਵਿੱਚ ਪਾਵਾਂਗੇ। ਇਦੂੰ ਘੱਟ ਆਟਾ ਬਿਲਕੁਲ ਨਹੀਂ ਪਊਗਾ, ਥੋੜ੍ਹਾ ਬਹੁਤ 100-200 ਗ੍ਰਾਮ ਵੱਧ ਵੀ ਪੈ ਸਕਦਾ। ਇਹ ਤੁਸੀਂ ਆਪਣੇ ਹਿਸਾਬ ਨਾਲ ਦੇਖਦੇ ਜਾਇਓ ਕਿੰਨਾ ਕੁ ਗਾੜਾ ਪਤਲਾ ਰੱਖਣਾ, ਉਹ ਮੈਂ ਤੁਹਾਨੂੰ ਵੀਡੀਓ ਵਿੱਚ ਦੱਸੂੰਗੀ। ਹੌਲੀ ਹੌਲੀ ਕਰਕੇ ਮਿਕਸ ਕਰਦੇ ਜਾਣਾ। ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਤੇ ਰੱਖਣੀ ਹੈ, ਕਿਉਂਕਿ ਜ਼ਿਆਦਾ ਸਲੋ ਰੱਖੋਗੇ ਤਾਂ ਇਹਨੂੰ ਮਿਕਸ ਹੋਣ ਤੇ ਕਾਫੀ ਟਾਈਮ ਲੱਗ ਜੂ। ਹੌਲੀ ਹੌਲੀ ਲਗਾਤਾਰ ਹੀ ਤੁਸੀਂ ਆਪਣਾ ਖੁਰਚਣਾ ਵਗੈਰਾ ਚਲਾਉਂਦੇ ਰਹੋ। ਜਦ ਤੁਸੀਂ ਜਿਹੜੀ ਵੀ ਚੀਜ਼ ਨਾਲ ਇਹਨੂੰ ਬਣਾ ਰਹੇ ਹੋ, ਉਹਨੂੰ ਮਤਲਬ ਲਗਾਤਾਰ ਹੀ ਇਹ ਪ੍ਰੋਸੀਜਰ ਚੱਲਦਾ ਰਹੂਗਾ, ਕਿਉਂਕਿ ਜਦੋਂ ਹੀ ਇਹ ਆਟਾ ਥੋੜ੍ਹਾ ਜਿਹਾ ਵੀ ਥੱਲੇ ਲੱਗ ਗਿਆ ਤਾਂ ਸਾਰਾ ਟੇਸਟ ਖਰਾਬ ਹੋ ਜਾਊਗਾ। ਸਾਰਾ ਆਟਾ ਆਪਾਂ ਇਹਦੇ ਵਿੱਚ ਪਾਤਾ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। 1.5 ਕਿਲੋ ਘਿਓ ਦੇ ਵਿੱਚ ਆਪਾਂ 1 ਕਿਲੋ ਤੇ 300 ਗ੍ਰਾਮ ਆਟਾ ਪਾਇਆ ਤੇ ਮਿਕਸ ਕਰਤਾ। ਦੇਖੋ ਇੰਨਾ ਇਹ ਗਾੜਾ ਹੋ ਗਿਆ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਤੁਸੀਂ ਖੁਰਚਣੇ ਵਗੈਰਾ ਤੇ ਲਗਾ ਕੇ ਇਹਨੂੰ ਦੇਖ ਸਕਦੇ ਹੋ। ਦੇਖੋ, ਜ਼ਿਆਦਾ ਇਹ ਪਤਲਾ ਤੁਸੀਂ ਨਹੀਂ ਰੱਖਣਾ, ਕਿਉਂਕਿ ਜੇ ਜ਼ਿਆਦਾ ਪਤਲਾ ਰੱਖੋਗੇ, ਸਾਰਾ ਸਮਾਨ ਤਾਂ ਆਪਾਂ ਪਹਿਲਾਂ ਹੀ ਘਿਓ ਦੇ ਵਿੱਚ ਰੋਸਟ ਕਰ ਲਿਆ ਤੇ ਬਾਅਦ ਵਿੱਚ ਪਿੰਨੀਆਂ ਨੇ ਘਿਓ ਛੱਡ ਦੇਣਾ ਤੇ ਉਹ ਵਧੀਆ ਨਹੀਂ ਬਣਨਾ। ਉਹਨੂੰ ਤੁਸੀਂ ਪੰਜੀਰੀ ਦੇ ਤਰੀਕੇ ਨਾਲ ਤਾਂ ਖਾ ਸਕਦੇ ਹੋ, ਪਰ ਪਿੰਨੀਆਂ ਉਹਦੀਆਂ ਸਹੀ ਨਹੀਂ ਵੱਟੀਆਂ ਜਾਣੀਆਂ, ਕਿਉਂਕਿ ਉਹ ਘਿਓ ਛੱਡਣਗੀਆਂ। ਇਸ ਲਈ ਪਿੰਨੀਆਂ ਦੇ ਵਿੱਚ ਸਾਰਾ ਸਮਾਨ ਹੀ ਤੁਹਾਨੂੰ ਨਾਪ ਤੋਲ ਕੇ ਪਾਉਣਾ ਪਊਗਾ। ਚੰਗੀ ਤਰ੍ਹਾਂ ਹੌਲੀ ਹੌਲੀ ਕਰਕੇ ਇਹਨੂੰ ਮਿਕਸ ਕਰਦੇ ਜਾਇਓ। ਜਿਵੇਂ ਜਿਵੇਂ ਮਿਕਸ ਹੁੰਦਾ ਜਾਊਗਾ, ਵਧੀਆ ਜਿਹੀ ਖੁਸ਼ਬੂ ਦਿੰਦਾ ਜਾਊਗਾ ਤੇ ਇਸ ਤਰੀਕੇ ਨਾਲ ਇਹਦੇ ਬਬਲ 'ਚ ਉੱਠਦੇ ਜਾਣਗੇ। ਇਹਨੂੰ ਪੱਕਣ ਤੇ 20 ਤੋਂ 25 ਮਿੰਟ ਆਰਾਮ ਨਾਲ ਲੱਗ ਜਾਣਗੇ। ਸਲੋ ਫਲੇਮ ਤੇ ਤੁਸੀਂ ਹੌਲੀ ਹੌਲੀ ਇਹਨੂੰ ਪਕਾਉਣਾ ਹੈਗਾ। ਗੈਸ ਦੀ ਫਲੇਮ ਇੱਥੇ ਜ਼ਿਆਦਾ ਤੇਜ਼ ਨਾ ਕਰਿਓ। ਜਦੋਂ ਇਹ ਪੱਕ ਕੇ ਤਿਆਰ ਹੋ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ 100 ਗ੍ਰਾਮ ਗੂੰਦ। 100-150 ਗ੍ਰਾਮ ਗੂੰਦ ਤੁਸੀਂ ਇਹਦੇ ਵਿੱਚ ਆਰਾਮ ਨਾਲ ਪਾ ਸਕਦੇ ਹੋ। ਗੂੰਦ ਨੂੰ ਇੱਥੇ ਤੁਸੀਂ ਪੀਸ ਕੇ ਪਾਇਓ, ਅਲੱਗ ਤੋਂ ਰੋਸਟ ਕਰਕੇ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਗੂੰਦ ਜਦੋਂ ਇਸ ਘਿਓ ਦੇ ਵਿੱਚ ਨਾਲ ਹੀ ਪੱਕੂਗੀ ਤਾਂ ਉਹ ਵਧੀਆ ਤਰੀਕੇ ਨਾਲ ਪੱਕ ਕੇ ਤਿਆਰ ਹੋਊਗੀ, ਨਾਲੇ ਅਲੱਗ ਹੀ ਟੇਸਟ ਦਊਗੀ। ਨਾ ਹੀ ਤੁਹਾਨੂੰ ਅਲੱਗ ਤੋਂ ਇਹਨੂੰ ਗ੍ਰਾਈਂਡ ਵਗੈਰਾ ਕਰਨ ਦੀ ਕੋਈ ਜ਼ਰੂਰਤ ਹੈ। ਸਿੰਪਲ ਤਰੀਕੇ ਨਾਲ ਗੂੰਦ ਪਾ ਕੇ ਇਹਨੂੰ ਤੁਸੀਂ ਪਕਾਇਓ। ਜਦੋਂ ਆਟੇ ਨੂੰ ਪੱਕਣ ਤੋਂ 5 ਤੋਂ 7 ਮਿੰਟ ਰਹਿ ਗਏ, ਉਦੋਂ ਤੁਸੀਂ ਗੂੰਦ ਪਾਉਣੀ ਹੈ। ਨਾਲ ਨਾਲ ਆਪਾਂ ਇਹਦੇ ਵਿੱਚ ਹੋਰ ਚੀਜ਼ਾਂ ਮਿਕਸ ਕਰਦੇ ਜਾਵਾਂਗੇ। 2 ਤੋਂ 3 ਮਿੰਟ ਵਿੱਚ ਹੀ ਇੱਥੇ ਗੂੰਦ ਪੱਕ ਕੇ ਤਿਆਰ ਹੋ ਜੂਗੀ। ਬਾਕੀ ਜਿਵੇਂ ਜਿਵੇਂ ਸਮਾਨ ਪਾਉਂਦੇ ਜਾਵਾਂਗੇ, ਨਾਲ ਨਾਲ ਪੱਕਦਾ ਜਾਊਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕਮਰ ਕਸ, ਜਿਹਨੂੰ ਆਪਾਂ ਪਹਿਲਾਂ ਘਿਓ ਦੇ ਵਿੱਚ ਫਰਾਈ ਕੀਤਾ ਹੋਇਆ। ਜਿਨ੍ਹਾਂ ਨੂੰ ਕਮਰ ਕਸ ਪਸੰਦ ਹੈ ਪਾ ਲਿਓ, ਨਹੀਂ ਪਿੰਨੀਆਂ ਵਿੱਚ ਲੋਕ ਬਹੁਤ ਘੱਟ ਪਾਉਂਦੇ ਨੇ, ਪਰ ਆਪਾਂ ਪਾਵਾਂਗੇ ਕਿਉਂਕਿ ਇਹ ਕਮਰ ਦਾ ਦਰਦ ਦੂਰ ਕਰਦੀ ਹੈ। ਕਹਿੰਦੇ ਹੁੰਦੇ ਆ ਕਿ ਕਮਰ ਕਸ ਪਾਉਣ ਦੇ ਨਾਲ ਸਾਡੀ ਕਮਰ ਹੈ ਜਿਹੜੀ ਉਹ ਲੰਬੀ ਉਮਰ ਤੱਕ ਬਣੀ ਰਹਿੰਦੀ ਹੈ ਤੇ ਇਹ ਚੀਜ਼ਾਂ ਹੀ ਸਾਡੇ ਅੰਦਰ ਜਾਨ ਪਾਉਂਦੀਆਂ ਨੇ। ਬਾਕੀ ਬੱਚਿਆਂ ਨੂੰ ਇਹ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਛੋਟੀ ਉਮਰੇ ਦਾ ਖਾਧਾ ਹੋਇਆ ਉਹਨਾਂ ਨੂੰ ਜਵਾਨੀ ਪਹਿਰੇ ਦੇ ਵਿੱਚ ਬੜਾ ਕੰਮ ਦਿੰਦਾ ਜਦੋਂ ਉਹਨਾਂ ਨੇ ਹੱਡ ਤੋੜ ਮਿਹਨਤ ਕਰਨੀ ਹੁੰਦੀ ਹੈ। ਜਦੋਂ ਹੀ ਇਹ ਬਿਲਕੁਲ ਆਟਾ ਪੱਕ ਕੇ ਤਿਆਰ ਹੋ ਗਿਆ, ਵਧੀਆ ਜਿਹੀ ਇਹਦੀ ਖੁਸ਼ਬੂ ਆਉਣ ਲੱਗ ਗਈ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ 150 ਗ੍ਰਾਮ ਪਾ ਦਾਂਗੇ ਖਸਖਸ, ਕਿਉਂਕਿ ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, 1-2 ਮਿੰਟਾਂ ਵਿੱਚ ਹੀ ਇਹ ਬਣ ਕੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਆਟੇ ਦਾ ਇਹੋ ਜਿਹਾ ਕਲਰ ਆ ਜਾਊਗਾ, ਸੋਹਣੀ ਜਿਹੀ ਖੁਸ਼ਬੂ ਆ ਜਾਊਗੀ। ਖਸਖਸ ਹੈ ਜਿਹੜੀ ਸਰਦੀ ਵਿੱਚ ਤੁਹਾਨੂੰ ਜ਼ੁਕਾਮ ਵਗੈਰਾ ਤੋਂ ਬੜੀ ਰਾਹਤ ਦੇਊਗੀ, ਸਿਰ ਦਰਦ ਨੂੰ ਦੂਰ ਕਰਦੀ ਹੈ, ਸਰੀਰ ਵਿੱਚ ਵਧੀਆ ਐਨਰਜੀ ਭਰਦੀ ਹੈ। ਤੇ ਹੁਣ ਆ ਗਈ ਬਾਰੀ ਜੀ ਖੋਏ ਦੀ। ਜਦੋਂ ਤੁਹਾਡਾ ਆਟਾ ਇਹੋ ਜਿਹੇ ਕਲਰ ਦਾ ਹੋ ਗਿਆ, ਪੱਕ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਆ। ਖੋਏ ਨੂੰ ਤੁਸੀਂ ਛੋਟੇ-ਛੋਟੇ ਪੀਸਾਂ ਵਿੱਚ ਤੋੜ ਕੇ ਇਹਦੇ ਵਿੱਚ ਪਾਉਂਦੇ ਜਾਇਓ। ਜਿਵੇਂ ਜਿਵੇਂ ਖੋਆ ਪਾਉਂਦੇ ਜਾਓਗੇ ਇਹਦੇ ਉੱਪਰ ਕਾਫੀ ਝੱਗ ਜਿਹੀ ਆਉਂਦੀ ਜਾਊਗੀ, ਪਰ ਜਿਵੇਂ ਜਿਵੇਂ ਖੋਏ ਨੇ ਮਿਕਸ ਹੁੰਦੇ ਜਾਣਾ ਹੈਗਾ ਤੁਸੀਂ ਇਹਨੂੰ ਦੇਖਿਓ ਬਿਲਕੁਲ ਨਾਰਮਲ ਹੋ ਜਾਊਗਾ, ਕਿਉਂਕਿ ਕਈ ਇੱਥੇ ਘਬਰਾ ਜਾਣਗੇ ਕਿ ਸ਼ਾਇਦ ਇਹ ਖਰਾਬ ਹੋ ਰਿਹਾ, ਤੇ ਬਿਲਕੁਲ ਨਾ ਸੋਚਿਓ, ਇਸੇ ਤਰੀਕੇ ਨਾਲ ਹੀ ਝੱਗ ਇਹਦੇ ਉੱਪਰ ਆਊਗੀ। ਆਪਾਂ ਇਹ 1.5 ਕਿਲੋ ਘਿਓ ਦੇ ਵਿੱਚ 2 ਕਿਲੋ ਖੋਆ ਪਾਇਆ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ 2.5 ਵੀ ਪਾ ਸਕਦੇ ਹੋ, 3 ਵੀ ਪਾ ਸਕਦੇ ਹੋ, ਕਿਉਂਕਿ ਜਿੰਨਾ ਤੁਸੀਂ ਇਹ ਪਾਓਗੇ ਪਿੰਨੀਆਂ ਓਨੀਆਂ ਜ਼ਿਆਦਾ ਹੀ ਸੌਫਟ ਬਣਨਗੀਆਂ। ਵੈਸੇ 2 ਕਿਲੋ ਖੋਏ ਦੇ ਨਾਲ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਬਣੀਆਂ, ਸੌਫਟ ਹੈ, ਮੂੰਹ ਦੇ ਵਿੱਚ ਘੁਲਣ ਵਾਲੀਆਂ ਬਣੀਆਂ ਨੇ। ਇੰਨੀਆਂ ਜ਼ਿਆਦਾ ਟੇਸਟੀ ਹੋਣਗੀਆਂ ਕਿ ਤੁਸੀਂ ਬਾਰ-ਬਾਰ ਇਹੀ ਤਰੀਕਾ ਅਪਣਾਓਗੇ। ਨਿੱਕੀਆਂ ਨਿੱਕੀਆਂ ਗੱਲਾਂ ਦਾ ਬਸ ਧਿਆਨ ਰੱਖਣਾ, ਪਿੰਨੀਆਂ ਬਹੁਤ ਹੀ ਮਜ਼ੇਦਾਰ ਬਣਨਗੀਆਂ। ਜਦੋਂ ਹੀ ਇਹ ਮਿਕਸ ਹੋ ਗਿਆ, ਇਹਨੂੰ ਮਿਕਸ ਹੋਣ ਤੇ 15 ਤੋਂ 20 ਮਿੰਟ ਆਰਾਮ ਨਾਲ ਲੱਗ ਜਾਣਗੇ, ਕਿਉਂਕਿ ਹੌਲੀ ਹੌਲੀ ਮਿਕਸ ਕਰਿਓ, ਇੱਥੇ ਗੈਸ ਬਿਲਕੁਲ ਤੇਜ਼ ਨਹੀਂ ਕਰਨਾ ਤੁਸੀਂ। ਜਿਵੇਂ ਜਿਵੇਂ ਖੋਆ ਵਿੱਚ ਰਚਦਾ ਜਾਊਗਾ, ਉਸ ਤੋਂ ਬਾਅਦ ਜਦੋਂ ਹੀ ਇਹ ਮਿਕਸ ਹੋ ਗਿਆ ਫਿਰ ਆਪਾਂ ਨਾਲ ਹੀ ਪਾ ਦਾਂਗੇ ਪੀਸੇ ਹੋਏ ਡਰਾਈ ਫਰੂਟ। 15-20 ਮਿੰਟਾਂ ਵਿੱਚ ਖੋਆ ਮਿਕਸ ਹੋ ਜਾਊਗਾ ਤੇ ਫਿਰ ਆਪਾਂ ਸਾਰੇ ਡਰਾਈ ਫਰੂਟ ਵੀ ਇਹਦੇ ਵਿੱਚ ਹੌਲੀ ਹੌਲੀ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਨੂੰ ਤੁਸੀਂ ਜ਼ਿਆਦਾ ਮੋਟਾ ਨਾ ਪੀਸਿਓ, ਦਰਦਰਾ ਜਿਹਾ ਪੀਸਿਓ, ਕਿਉਂਕਿ ਤੁਸੀਂ ਇਹ ਪਿੰਨੀਆਂ ਬਣਾ ਰਹੇ ਹੋ, ਪੰਜੀਰੀ ਨਹੀਂ। ਜੇ ਚੀਜ਼ਾਂ ਜ਼ਿਆਦਾ ਮੋਟੀਆਂ ਹੋਈਆਂ ਤਾਂ ਪਿੰਨੀਆਂ ਸਹੀ ਨਹੀਂ ਵੱਟੀਆਂ ਜਾਣੀਆਂ, ਇਸ ਲਈ ਆਪਾਂ ਸਾਰੇ ਸਮਾਨ ਨੂੰ ਦਰਦਰਾ ਜਿਹਾ ਪੀਸ ਲਿਆ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਨਾਲ ਨਾਲ ਹੀ ਇਹ ਪੱਕਦਾ ਗਿਆ। ਜਦੋਂ ਹੀ ਇਹ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ ਤਾਂ ਦੇਖੋ ਬਿਲਕੁਲ ਇਕੱਠਾ ਹੋ ਗਿਆ, ਸਖਤ ਹੋ ਗਿਆ। ਕੋਈ ਵੀ ਇੱਥੇ ਆਟਾ ਇਸ ਤਰ੍ਹਾਂ ਨਹੀਂ, ਨਾ ਤਾਂ ਇਹਦੇ ਘਿਓ ਉੱਪਰ ਦੀ ਆ ਰਿਹਾ ਤੇ ਨਾ ਹੀ ਇਹ ਕੋਈ ਸੁੱਕਾ ਹੈ, ਬਿਲਕੁਲ ਸਹੀ ਪਰਫੈਕਟ ਇਹਦਾ ਸਾਰਾ ਨਾਪ ਤੋਲ ਸੀ ਤੇ ਇਸ ਲਈ ਇਹ ਸਹੀ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਗੈਸ ਨੂੰ ਕਰਾਂਗੇ ਬੰਦ ਤੇ ਕੜਾਈ ਨੂੰ ਆਪਾਂ ਨੀਚੇ ਉਤਾਰ ਲਾਂਗੇ ਤੇ ਇਹਨੂੰ ਆਪਾਂ 15 ਮਿੰਟ ਦੀ ਰੈਸਟ ਦੇਵਾਂਗੇ। ਜ਼ਿਆਦਾ ਗਰਮ ਵਿੱਚ ਆਪਾਂ ਮਿੱਠਾ ਨਹੀਂ ਪਾਵਾਂਗੇ, ਪਰ ਮਿਠਾਸ ਲਈ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ।
ਨਾ ਖੰਡ ਦੀ ਵਰਤੋਂ ਕਰਾਂਗੇ ਤੇ ਨਾ ਹੀ ਆਪਾਂ ਇਹਦੇ ਵਿੱਚ ਅੱਜ ਮਿਸ਼ਰੀ ਪਾਈ ਹੈ। ਬਾਕੀ ਜਿਨ੍ਹਾਂ ਨੂੰ ਮਿਸ਼ਰੀ ਪਸੰਦ ਹੋਵੇ ਮਿਸ਼ਰੀ ਪਾ ਲਿਓ, ਖੰਡ ਤਾਂ ਬਿਲਕੁਲ ਨਾ ਪਾਇਓ, ਕਿਉਂਕਿ ਜਿੰਨੀ ਚੀਜ਼ ਹੈਲਦੀ ਬਣਾਓਗੇ ਓਨੇ ਜ਼ਿਆਦਾ ਹੀ ਫਾਇਦੇ ਹੋਣਗੇ। ਸ਼ੱਕਰ ਇਹਦੇ ਵਿੱਚ ਆਪਾਂ 750 ਗ੍ਰਾਮ ਪਾਈ ਹੈ ਤੇ ਇਹੀ ਇਹਦਾ ਪਰਫੈਕਟ ਮਿੱਠਾ ਹੈ। ਤੇ ਜਿਨ੍ਹਾਂ ਨੂੰ ਮਿੱਠਾ ਜ਼ਿਆਦਾ ਪਸੰਦ ਹੋਇਆ ਤੁਸੀਂ 100 ਗ੍ਰਾਮ ਵੱਧ ਪਾ ਲਿਓ, ਤੇ ਜਿਨ੍ਹਾਂ ਨੂੰ ਮਿੱਠੇ ਤੋਂ ਪ੍ਰੋਬਲਮ ਹੈ, ਉਹ ਘੱਟ ਖਾਂਦੇ ਆ, ਤਾਂ ਤੁਸੀਂ 100 150 ਗ੍ਰਾਮ ਘੱਟ ਪਾ ਲਿਓ, ਪਰ 750 ਗ੍ਰਾਮ ਮਿੱਠਾ ਇਹਦੇ ਵਿੱਚ ਬਿਲਕੁਲ ਸਹੀ ਰਹਿੰਦਾ। ਚੰਗੀ ਤਰ੍ਹਾਂ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਮਿਕਸ ਕਰਾਂਗੇ ਤਾਂ ਕਿ ਇਹ ਨਾ ਹੋਵੇ ਕਿ ਨੀਚੋਂ ਫਿੱਕਾ ਰਹਿ ਜੇ ਤੇ ਉੱਪਰੋਂ ਮਿੱਠਾ। ਤੁਸੀਂ ਨੀਚੇ ਤੋਂ ਲੈ ਕੇ ਉੱਪਰ ਤੱਕ ਖੁਰਚਣਾ ਚਲਾਉਂਦੇ ਜਾਇਓ ਤਾਂ ਕਿ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜੇ। ਜਦੋਂ ਹੀ ਇਹ ਤੁਹਾਡੇ ਹੱਥਾਂ ਨਾਲ ਟੱਚ ਹੋਣ ਲੱਗ ਗਿਆ, ਮਤਲਬ ਜ਼ਿਆਦਾ ਗਰਮ ਨਾ ਰਿਹਾ, ਫਿਰ ਤੁਸੀਂ ਇਹਦੀਆਂ ਪਿੰਨੀਆਂ ਵੱਟਣੀਆਂ ਸ਼ੁਰੂ ਕਰ ਦਿਓ। ਸਵੇਰੇ ਸਵੇਰੇ ਨਾਸ਼ਤੇ ਵਿੱਚ ਜਦੋਂ ਹੀ ਇਹ ਪਿੰਨੀ ਬੱਚੇ ਹੋਣ ਚਾਹੇ ਵੱਡੇ, ਕਿਸੇ ਨੂੰ ਵੀ ਤੁਸੀਂ ਦਓਗੇ ਤਾਂ ਕਾਫੀ ਲੰਬੀ ਦੇਰ ਤੱਕ ਉਹਨਾਂ ਨੂੰ ਭੁੱਖ ਨਹੀਂ ਲੱਗਣੀ ਤੇ ਐਨਰਜੀ ਇੰਨੀ ਭਰ ਜੂਗੀ ਸਰੀਰ ਵਿੱਚ ਕਿ ਭੱਜ ਭੱਜ ਕੰਮ ਕਰਨਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਕੋਈ ਘਰ ਦੇ ਵਿੱਚ ਇਹ ਪਿੰਨੀਆਂ ਆਸਾਨੀ ਨਾਲ ਬਣਾ ਸਕੇ। ਤੇ ਇਹੋ ਜਿਹੀਆਂ ਚੀਜ਼ਾਂ ਸਰਦੀ ਦੇ ਵਿੱਚ ਖਾਓਗੇ ਤਾਂ ਸਰੀਰ ਹੈ ਜਿਹੜੇ ਉਹ ਲੋਹੇ ਵਰਗੇ ਬਣ ਜਾਣਗੇ, ਕਿਉਂਕਿ ਇਹ ਚੀਜ਼ਾਂ ਵਿੱਚ ਹੀ ਤਾਕਤ ਹੁੰਦੀ ਹੈ ਤੇ ਸਰਦੀ ਖਾਣ ਦੀ ਹੁੰਦੀ ਹੈ। ਤੇ ਮੇਰੇ ਸਾਰੇ ਭੈਣ ਭਰਾ ਕਿੱਥੇ ਕਿੱਥੇ ਬੈਠੇ ਇਹ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਦੱਸਿਓ ਕਿ ਖੋਏ ਦੀਆਂ ਪਿੰਨੀਆਂ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਫੋਲੋ ਨਹੀਂ ਕੀਤਾ ਜ਼ਰੂਰ ਕਰ ਲਓ, ਕਿਉਂਕਿ ਮੈਂ ਤੁਹਾਡੇ ਲਈ ਤੁਹਾਡੀ ਪਸੰਦ ਦੀਆਂ ਵਧੀਆ ਵਧੀਆ ਰੈਸਪੀਆਂ ਲੈ ਕੇ ਆਉਣੀ ਹੈ। ਹੁਣ ਵਧੀਆ ਵਧੀਆ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ। ਧੰਨਵਾਦ ਜੀ।